ਨੌਕਰ ਕਿਸ ਦਾ ਇੱਕ ਵਾਰੀ ਸ਼ਾਹੀ ਮਹੱਲ ਪਾਸੋਂ ਇੱਕ ਆਦਮੀ ਬੜੇ ਸੋਹਣੇ ਸੋਹਣੇ ਕਾਲੇ ਵੈਂਗਣ ਵੇਚਦਾ ਲੰਘ ਰਿਹਾ ਸੀ ਅਕਬਰ ਨੇ ਉਹਨਾਂ ਦੀ ਤਾਰੀਫ਼ ਕੀਤੀ ਤਬੀਰ ਬਲ ਕਹਿਣ ਲੱਗਾ ਹਜ਼ੂਰ ਵੈਂਗਣ ਤਾਂ ਇੱਕ ਅਜਿਹੀ ਸਬਜ਼ੀ ਹੈ ਜਿਸ ਦੀ ਤਾਰੀਫ਼ ਹੀ ਨਹੀਂ ਹੋ ਸਕਦੀ ਕੁੱਕੜ ਬੱਕਰੇ ਤੇ ਮੱਛਾਂ ਦਾ ਮਾਸ ਵੀ ਇਹਦਾ ਮੁਕਾਬਲਾ ਨਹੀਂ ਕਰ ਸਕਦਾ ਨਾ ਹੱਡੀ ਨਾ ਪਸਲੀ ਤੇ ਖਾਣ ਵਿੱਚ ਐਡਾ ਸਵਾਦੀ ਸਰ ਤੇ ਸੁੰਦਰਤਾ ਜਿਸ ਕਿਸ਼ਨ ਮਹਾਰਾਜ ਵਰਗਾ ਸਾਵਲਾ ਰੰਗ ਬਸ ਖਾਓ ਤੇ ਮ제 ਪਾਓ ਅਕਬਰ ਨੇ شاہی ਰਸੋਈ ਨੂੰ ਹੁਕਮ ਦਿੱਤਾ ਕਿ ਅੱਜ ਤੋਂ ਰੋਜ਼ ਬੈਂਗਨ ਦੀ ਭਾਜੀ ਬਣਿਆ ਕਰੇ ਰੋਜ਼ ਬੈਂਗਨ ਖਾਣ ਨਾਲ ਕੁਝ ਦਿਨਾਂ ਪਿੱਛੋਂ ਬਾਦਸ਼ਾਹ ਨੂੰ ਦਸਤ ਲੱਗ ਪਏ ਨਾਲੇ ਸਵਾਦ ਵੀ ਫਿੱਕਾ ਫਿੱਕਾ ਜਾਪਨ ਲੱਗਾ ਬੀਰਬਲ ਨੂੰ ਬੁਲਾ ਕੇ ਅਕਬਰ ਕਹਿਣ ਲੱਗਾ ਬੀਰਬਲ ਇਹ ਬੈਂਗਨ ਕਿੰਨੀ ਰੱਦੀ ਸਬਜੀ ਐ ਇਹ ਤਾਂ ਕਿਸੇ ਕੰਮ ਦੀ ਨਹੀਂ ਹਜੂਰ ਵੈਂਗਣ ਵੀ ਕੋਈ ਸਬਜ਼ੀਆਂ ਚ ਸਬਜੀ ਐ ਕਾਲਾ ਸ਼ਹ ਰੰਗ ਨਾ ਮੂੰਹ ਨਾ ਮੱਥਾ ਜਨ ਪਹਾੜੋਂ ਲੱਥਾ ਨਾ ਖਰਾਕ ਇਹ ਤਾਂ ਕਮੀਆਂ ਕਮੀਨਿਆਂ ਦਾ ਖਾਣਾ ਹੈ ਸ਼ਾਹੀ ਮੱਲਾਂ ਵਿੱਚ ਤਾਂ ਇਸ ਦਾ ਪੱਕਣਾ ਹੀ ਮਨਾ ਹੋਣਾ ਚਾਹੀਦਾ ਹੈ ਬੀਰਬਲ ਨੇ ਉੱਤਰ ਦਿੱਤਾ ਤੂੰ ਤੇ ਬੀਰਬਲ ਅੱਗੇ ਕਹਿੰਦਾ ਸੈਂ ਕਿ ਇਹ ਬੜੀ ਉੱਤਮ ਸਬਜੀ ਹੈ ਤੇ ਆ ਜਿਸ ਨੂੰ ਸਭ ਤੋਂ ਘਟੀਆ ਗਿਣ ਰਿਹਾ ਹੈ ਇਸ ਦਾ ਕਾਰਨ ਅਕਬਰ ਨੇ ਪੁੱਛਿਆ ਜਨਾਬ ਉਦੋਂ ਤੁਸੀਂ ਤਾਰੀਫ਼ ਕੀਤੀ ਸੀ ਤੇ ਮੈਂ ਵੀ ਇਸ ਦੀ ਪ੍ਰਸ਼ੰਸਾ ਕਰ ਦਿੱਤੀ ਅੱਜ ਤੁਸੀਂ ਇਸ ਦੀ ਨਿੰਦਿਆ ਕੀਤੀ ਤਾਂ ਇਸ ਸੇਵਕ ਨੇ ਵੀ ਨਿੰਦਿਆ ਦੇ ਪੁੱਲ ਬਣ ਦਿੱਤੇ ਅਸੀਂ ਤਾਂ ਹਜ਼ੂਰ ਬਾਦਸ਼ਾਹ ਸਲਾਮਤ ਦੇ ਨੌਕਰ ਹਾਂ ਵੈੰਗਣਾ ਦੇ ਨਹੀਂ ਬਾਦਸ਼ਾਹ ਤਾਰੀਫ਼ ਕਰੇ ਤਾਂ ਕਰਦੇ ਹਾਂ ਜੋ ਨਿੰਦਿਆ ਕਰੇ ਤਾਂ ਨਿੰਦਿਆ ਕਰਦੇ ਹਾਂ